ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਧੀ ਅਧੂਰੀ ਗੱਲ ਸੁਣਿਆ ਪੂਰੀ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਚੰਗੀ ਲੱਗੀ ਫਿਰ ਇਹਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਜੀ, ਅਤੇ ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਇਆ ਕਰੋ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, guru ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰੋ, ਉਹ ਵੀ ਬਿਨਾਂ ਨਾਗਾ ਪਾਇਆ। ਇਹ ਨਹੀਂ ਕਿ ਆਪਾਂ ਅੱਜ ਉੱਠੇ ਆ ਤਾਂ ਕੱਲ੍ਹ ਨੂੰ ਕਹਿ ਦਿੱਤਾ ਕਿ ਮੇਰੇ ਤੋਂ ਤਾਂ ਉੱਠਿਆ ਹੀ ਨਹੀਂ ਗਿਆ। ਨਾ, ਕੋਈ ਬਹਾਨਾ ਨਹੀਂ, ਕੋਈ ਨਾਗਾ ਨਹੀਂ। ਜ਼ਿੰਦਗੀ ਦੇ ਵਿੱਚ ਦੁੱਖ ਹੋਵੇ, ਸੁੱਖ ਹੋਵੇ, ਤੁਸੀਂ ਭਾਵੇਂ ਆਪਣੇ ਘਰ ਦੇ ਵਿੱਚ ਹੋ, ਭਾਵੇਂ ਤੁਸੀਂ ਕਿਸੇ ਦੋਸਤ ਮਿੱਤਰ ਰਿਸ਼ਤੇਦਾਰ ਦੇ ਘਰ ਗਏ ਹੋ, ਜਿੱਥੇ ਮਰਜ਼ੀ ਹੋਵੋ, ਬਸ ਅੰਮ੍ਰਿਤ ਵੇਲੇ ਦੇ ਵਿੱਚ ਜ਼ਰੂਰ ਉੱਠਣਾ ਹੈ। ਅੰਮ੍ਰਿਤ ਵੇਲੇ ਰੋਜ਼ ਉੱਠਣਾ ਸ਼ੁਰੂ ਕਰ ਦਿਓ। ਉਠਾਉਣਾ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਖੁਦ ਆਪ ਆ, ਆਪਾਂ ਤਾਂ ਬਸ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ ਨੇ ਕਿ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਤੇ ਵੀ ਤਰਸ ਕਰੋ, ਕਿਰਪਾ ਕਰੋ, ਸਾਡੀ ਵੀ ਝੋਲੀ ਦੇ ਵਿੱਚ ਅੰਮ੍ਰਿਤ ਵੇਲੇ ਦੀ ਦਾਤ ਪਾਓ। ਅਤੇ ਇਹ ਅਰਦਾਸ ਬੇਨਤੀ ਆਪਾਂ ਹਰ ਰੋਜ਼ ਕਰਦੇ ਰਹਿਣਾ ਹੈ ਅਤੇ ਰਾਤ ਨੂੰ ਸੌਣ ਤੋਂ ਪਹਿਲਾਂ ਤਾਂ ਜ਼ਰੂਰ ਕਰਨੀ ਆ। ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ 5 ਮਿੰਟ, 10 ਮਿੰਟ, ਜਿੰਨੀ ਵਾਰ ਵੀ ਤੁਸੀਂ ਵਾਹਿਗੁਰੂ ਜੀ ਦਾ ਜਾਪ ਕਰ ਸਕਦੇ ਹੋ, ਜਾਂ ਫਿਰ ਜਿੱਥੇ ਵੀ ਤੁਹਾਡਾ ਮਨ ਟਿਕਦਾ ਏ, ਭਾਵ ਕਿ ਤੁਸੀਂ ਕਿਸੇ guru ਸਾਹਿਬਾਨ ਦਾ ਨਾਮ ਜਾਪ ਕਰਨਾ ਚਾਹੁੰਦੇ ਹੋ, ਗੁਰਮੰਤਰ ਜਾਪ ਕਰਨਾ ਚਾਹੁੰਦੇ ਹੋ, ਮੂਲ ਮੰਤਰ ਜਾਪ ਕਰਨਾ ਚਾਹੁੰਦੇ ਹੋ ਜਾਂ ਗੁਰਬਾਣੀ ਦਾ ਪਾਠ ਕਰਨਾ ਚਾਹੁੰਦੇ ਹੋ, ਉਹ ਤੁਹਾਡੀ ਮਰਜ਼ੀ। ਤੁਹਾਡਾ ਜਿੱਥੇ ਮਨ ਟਿਕਦਾ ਏ ਨਾ, ਉਸੇ ਤਰੀਕੇ ਦੇ ਨਾਲ ਤੁਸੀਂ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਲਾ ਦੇਣੀ ਆ ਵੀ ਸਤਿਗੁਰੂ ਸੱਚੇ ਪਾਤਸ਼ਾਹ ਮੇਰੇ ਤੇ ਤਰਸ ਕਰੋ, ਮੇਰੇ ਤੇ ਕਿਰਪਾ ਕਰੋ, ਮੈਨੂੰ ਅੰਮ੍ਰਿਤ ਵੇਲਾ ਬਖਸ਼ੋ। ਜਦੋਂ ਆਪਾਂ ਇਸ ਤਰ੍ਹਾਂ ਰੋਜ਼ ਪਿਆਰ ਦੇ ਵਿੱਚ ਭਿੱਜ ਕੇ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਾਂਗੇ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਤਾਂ ਸਾਡੇ ਪਿਆਰ ਦੇ ਬੱਝੇ ਨੇ। ਅਸੀਂ ਇੱਕ ਕਦਮ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਵੱਲ ਚੁੱਕਿਆ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਡੇ ਵੱਲ ਲੱਖਾਂ ਕਰੋੜਾਂ ਕਦਮ ਚੱਲ ਕੇ ਆ ਕੇ ਸਾਡੀ ਬਾਂਹ ਫੜ ਲੈਣੀ ਆ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਕੋਈ ਔਗਣ, ਕੋਈ ਕਮੀਆਂ ਨਹੀਂ ਵਿਚਾਰਦੇ। ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਪਿਆਰ ਨੂੰ ਦੇਖ ਕੇ ਝੱਟ ਮਿਹਰਬਾਨ ਹੋ ਜਾਂਦੇ ਆ। ਤੇ ਜੇਕਰ ਆਪਾਂ ਰੋਜ਼-ਰੋਜ਼ ਇਸ ਤਰ੍ਹਾਂ ਸੱਚੇ ਮਨੋਂ ਪਿਆਰ ਵਿੱਚ ਭਿੱਜ ਕੇ ਅਰਦਾਸ ਬੇਨਤੀ ਕਰਕੇ ਸੌਵਾਂਗੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਅੰਮ੍ਰਿਤ ਵੇਲੇ ਦੇ ਵਿੱਚ ਜ਼ਰੂਰ ਉਠਾਉਣਗੇ। ਇਹ ਤੁਸੀਂ ਅੱਜ ਹੀ ਅਜਮਾ ਕੇ ਦੇਖ ਲਓ। ਜੇਕਰ ਤੁਸੀਂ ਸੱਚਮੁੱਚ ਅੰਮ੍ਰਿਤ ਵੇਲੇ ਉੱਠਣਾ ਚਾਹੁੰਦੇ ਹੋ, ਅੰਮ੍ਰਿਤ ਵੇਲੇ ਦਾ ਆਨੰਦ ਮਾਣਨਾ ਚਾਹੁੰਦੇ ਹੋ, ਕਿਉਂਕਿ ਸੰਗਤ ਜੀ, ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦੇ ਆ ਨਾ ਕਿ ਅੰਮ੍ਰਿਤ ਵੇਲਾ ਕੋਈ ਆਮ ਵੇਲਾ ਨਹੀਂ ਆ, ਇਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿੱਠੀ ਨਿੱਘੀ ਗੋਦ ਦਾ ਨਿੱਘ ਆ। ਤਾਂ ਜੇਕਰ ਤੁਸੀਂ ਇਹ ਨਿੱਘ ਮਾਣਨਾ ਚਾਹੁੰਦੇ ਹੋ ਤਾਂ ਆਪਣੇ guru ਦੇ ਅੱਗੇ ਅਰਦਾਸਾਂ ਬੇਨਤੀਆਂ ਲਾਉਣੀਆਂ ਨੇ ਕਿ ਸਤਿਗੁਰ ਸੱਚੇ ਪਾਤਸ਼ਾਹ, ਮੈਨੂੰ ਵੀ ਆਪਣੀ ਗੋਦ ਦਾ ਨਿੱਘ ਬਖਸ਼ੋ। ਜਦੋਂ ਆਪਾਂ ਪਿਆਰ ਵਿੱਚ ਭਿੱਜ ਕੇ ਮਿੰਨਤਾਂ ਤਰਲੇ ਕਰਾਂਗੇ, ਆਪਣੇ guru ਅੱਗੇ ਅਰਜ਼ੀਆਂ ਲਾਵਾਂਗੇ, ਤਾਂ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਬਹੁਤ ਦਿਆਲੂ ਨੇ, ਉਹ ਝੱਟ ਹੀ ਆਪਣੇ ਬੱਚਿਆਂ ਦੇ ਉੱਤੇ ਕਿਰਪਾ ਕਰ ਦਿੰਦੇ ਨੇ। ਬਸ ਅਸੀਂ ਹੀ ਕਦੀ ਮਾਣ ਦੇ ਨਾਲ, ਪਿਆਰ ਦੇ ਨਾਲ ਆਪਣੇ guru ਅੱਗੇ ਅਰਦਾਸ ਬੇਨਤੀ ਨਹੀਂ ਕੀਤੀ। ਅਸੀਂ ਉਤਲੇ ਮਨੋਂ ਕਹਿੰਦੇ ਆ ਕਿ ਅਸੀਂ ਉੱਠਣਾ ਚਾਹੁੰਦੇ ਆ। ਜਿੱਦਣ ਅਸੀਂ ਧੁਰ ਅੰਦਰੋਂ ਸੱਚਮੁੱਚ ਅੰਮ੍ਰਿਤ ਵੇਲੇ ਉੱਠਣਾ ਚਾਹਿਆ, ਜਿਸ ਦਿਨ ਸੱਚਮੁੱਚ ਸਾਡੇ ਅੰਦਰ ਅੰਮ੍ਰਿਤ ਵੇਲੇ ਦੀ ਤੜਫ ਪੈਦਾ ਹੋਈ, ਆਪਣੇ guru ਪ੍ਰਤੀ ਤੜਫ ਪੈਦਾ ਹੋਈ, ਤਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਤਾਂ ਪਲ ਦੀ ਦੇਰੀ ਨਹੀਂ ਲਾਉਣੀ। ਸੋ ਰਾਤ ਨੂੰ ਰੋਜ਼ ਹੀ ਸੌਣ ਲੱਗਿਆਂ ਇਹ ਅਰਦਾਸਾਂ ਬੇਨਤੀਆਂ ਕਰਨੀਆਂ ਨੇ। ਬਾਕੀ ਜੇ ਦਿਨ ਦੇ ਵਿੱਚ ਸਮਾਂ ਮਿਲਦਾ ਹੈ ਨਾ, ਉਦੋਂ ਵੀ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਅੰਮ੍ਰਿਤ ਵੇਲਾ ਹੀ ਮੰਗਣਾ ਹੈ। ਫਿਰ ਜਦੋਂ ਤੁਹਾਨੂੰ ਅੰਮ੍ਰਿਤ ਵੇਲੇ ਦੇ ਵਿੱਚ ਜਾਗ ਆਉਣੀ ਸ਼ੁਰੂ ਹੋ ਗਈ, ਯਕੀਨਨ ਹੀ ਤੁਸੀਂ ਉੱਠੋਗੇ। ਫਿਰ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਸ਼ਬਦ ਕੀ ਕਹਿਣਾ ਹੈ? ਸਤਿਨਾਮ ਵਾਹਿਗੁਰੂ, ਤੇਰਾ ਸ਼ੁਕਰ ਹੈ, ਤੇਰਾ ਸ਼ੁਕਰ ਹੈ। ਸੰਗਤ ਜੀ, ਅੰਮ੍ਰਿਤ ਵੇਲਾ, ਅੰਮ੍ਰਿਤ ਵੇਲੇ ਦਾ ਨੇਮ ਅਤੇ ਸ਼ੁਕਰਾਨਾ, ਜਿਸ ਬੰਦੇ ਨੂੰ ਇਹ ਤਿੰਨ ਚੀਜ਼ਾਂ ਦੀ ਮਹੱਤਤਾ ਦਾ ਪਤਾ ਲੱਗ ਗਿਆ, ਜਿਹਦੀ ਜ਼ਿੰਦਗੀ ਦੇ ਵਿੱਚ ਇਹ ਤਿੰਨ ਚੀਜ਼ਾਂ ਆ ਗਈਆਂ, ਉਹਨੂੰ ਕਦੇ ਵੀ ਮੂੰਹੋਂ ਬੋਲ ਕੇ ਕੁਝ ਮੰਗਣਾ ਨਹੀਂ ਪੈਂਦਾ। ਸਤਿਗੁਰ ਸੱਚੇ ਪਾਤਸ਼ਾਹ ਉਹਦੇ ਉੱਤੇ ਸਦਾ ਹੀ ਮਿਹਰਬਾਨ ਰਹਿੰਦੇ ਨੇ। ਮਹਾਂਪੁਰਖ ਜੀ ਕਹਿੰਦੇ, ਸਤਿਗੁਰ ਸੱਚੇ ਪਾਤਸ਼ਾਹ ਉਹਦੇ ਹੱਥ ਆਪਣੇ ਘਰ ਦੇ ਖਜ਼ਾਨੇ ਦੀਆਂ ਚਾਬੀਆਂ ਹੀ ਦੇ ਦਿੰਦੇ ਨੇ ਵੀ ਲੈ ਭਾਈ ਤੂੰ ਆਪ ਵਰਤ ਤੇ ਭਾਵੇਂ ਅੱਗੇ ਵੰਡ, ਇੰਨੀ ਕਿਰਪਾ ਕਰਦੇ ਨੇ। ਤਾਂ ਬਸ ਆਪਾਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਤੋਂ ਇਹ ਤਿੰਨ ਚੀਜ਼ਾਂ ਮੰਗ ਕੇ ਲੈਣੀਆਂ ਨੇ: ਅੰਮ੍ਰਿਤ ਵੇਲਾ, ਅੰਮ੍ਰਿਤ ਵੇਲੇ ਦਾ ਨੇਮ ਅਤੇ ਮਾਲਕ ਦਾ ਸ਼ੁਕਰਾਨਾ। ਰੋਜ਼ ਸ਼ੁਕਰਾਨਾ ਕਰਨਾ ਹੈ, ਆਪਣੇ ਸਰੀਰ ਤੋਂ ਲੈ ਕੇ ਆਪਣੇ ਘਰ ਦਾ, ਆਪਣੇ ਕਾਰੋਬਾਰ ਦਾ, ਪਰਿਵਾਰ ਦਾ, ਨਿੱਕੀ ਤੋਂ ਨਿੱਕੀ ਚੀਜ਼ ਤੋਂ ਲੈ ਕੇ ਵੱਡੀ ਚੀਜ਼ ਤੱਕ ਦਾ ਮਾਲਕ ਦੇ ਅੱਗੇ ਸ਼ੁਕਰਾਨਾ ਕਰਨਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਤੇਰਾ ਸ਼ੁਕਰ ਆ, ਸ਼ੁਕਰ ਆ ਕਿ ਤੁਸੀਂ ਮੇਰੇ ਉੱਤੇ ਇਹ ਕਿਰਪਾ ਕੀਤੀ।
ਜਿਵੇਂ ਜਿਵੇਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਾਂਗੇ, ਉਵੇਂ ਉਵੇਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨੇੜੇ ਹੋਵਾਂਗੇ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਵੇਗੀ, ਪੂਰੀ ਕੁਦਰਤ, ਪੂਰੀ ਕਾਇਨਾਤ ਸਾਡੇ ਉੱਤੇ ਮਿਹਰਬਾਨ ਹੋਵੇਗੀ। ਸੋ ਸੰਗਤ ਜੀ, ਇਹ ਤਿੰਨੇ ਚੀਜ਼ਾਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਮੰਗਣੀਆਂ ਨੇ, ਜੇ ਮਿਲ ਜਾਣ ਤਾਂ ਸੰਭਾਲਣੀਆਂ ਨੇ। ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਸ਼ੁਰੂ ਕਰ ਦਈਏ। ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰਾਂਗੇ ਤਾਂ ਕਲਯੁਗ ਨੇ ਵੀ ਕਈ ਰੂਪਾਂ ਦੇ ਵਿੱਚ ਆ ਕੇ ਸਾਡੇ ਉੱਤੇ ਆਪਣਾ ਪੂਰਾ ਪੂਰਾ ਪ੍ਰਭਾਵ ਪਾਉਣਾ ਏ। ਸਾਨੂੰ ਅੰਮ੍ਰਿਤ ਵੇਲੇ ਉੱਠਣ ਤੋਂ ਰੋਕਣਾ ਹੈ, ਅੰਮ੍ਰਿਤ ਵੇਲੇ ਨਾਮ ਜਪਣ ਤੋਂ ਰੋਕਣਾ ਹੈ। ਪਰ ਆਪਾਂ ਆਪਣੇ guru ਦਾ ਓਟ ਆਸਰਾ ਲੈ ਕੇ ਚੱਲਣਾ ਹੈ। guru ਅੱਗੇ ਅਰਦਾਸਾਂ ਬੇਨਤੀਆਂ ਕਰਕੇ ਸੌਵਾਂਗੇ ਤਾਂ ਫਿਰ ਕਲਯੁਗ ਦਾ ਪ੍ਰਭਾਵ ਨਹੀਂ ਪਵੇਗਾ। ਅੰਮ੍ਰਿਤ ਵੇਲੇ ਦੇ ਆਪਾਂ 5 ਮਿੰਟ ਵੀ ਸੰਭਾਲਣੇ ਸ਼ੁਰੂ ਕਰ ਦਿੱਤੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਜ਼ਿੰਦਗੀ ਦੇ ਵਿੱਚ ਰੰਗ ਭਾਗ ਲੱਗਣੇ ਸ਼ੁਰੂ ਹੋ ਜਾਣਗੇ। ਇਸ ਕਰਕੇ ਜੇਕਰ ਤੁਸੀਂ ਅੰਮ੍ਰਿਤ ਵੇਲੇ ਦਾ ਪੂਰਾ ਸਮਾਂ ਨਹੀਂ ਸੰਭਾਲ ਪਾਉਂਦੇ, ਅੰਮ੍ਰਿਤ ਵੇਲੇ ਦੇ 2.5-3 ਘੰਟੇ ਭਜਨ ਬੰਦਗੀ ਨਹੀਂ ਕਰ ਪਾਉਂਦੇ, ਤਾਂ ਸ਼ੁਰੂਆਤ 5 ਮਿੰਟ ਤੋਂ ਕਰ ਲਓ। ਪਹਿਲੇ ਦਿਨ ਤੁਸੀਂ 5 ਮਿੰਟ ਸੰਭਾਲ ਲਏ ਤਾਂ ਅਗਲੇ ਦਿਨ ਤੁਹਾਨੂੰ ਇਹਨਾਂ 5 ਮਿੰਟਾਂ ਦੀ ਤਾਕਤ ਦਾ ਪਤਾ ਲੱਗ ਜਾਣਾ ਹੈ। ਇਹ ਸਾਨੂੰ ਹੀ ਲੱਗਦਾ ਹੈ ਕਿ ਅਸੀਂ ਭਜਨ ਬੰਦਗੀ ਕਰ ਰਹੇ ਹਾਂ, ਨਾਮ ਜਪ ਰਹੇ ਹਾਂ। ਨਾ ਜੀ, ਜੇ ਸਤਿਗੁਰ ਸੱਚੇ ਪਾਤਸ਼ਾਹ ਆਪਣਾ ਨਾਮ ਜਪਾ ਰਹੇ ਆ ਨਾ, ਆਪਾਂ ਤਾਂ ਹੀ ਜਪ ਸਕਦੇ ਹਾਂ। ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਆਪਾਂ ਪਿਆਰ ਦੇ ਵਿੱਚ ਭਿੱਜ ਕੇ 5 ਮਿੰਟ ਹਾਜ਼ਰੀ ਲਾਈ ਤਾਂ ਸਾਡੇ ਪਹਿਲੇ ਦਿਨ ਤੇ 5 ਮਿੰਟ ਦੀ ਹਾਜ਼ਰੀ ਨੂੰ ਦੇਖ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਮਾਂ ਆਪਣੇ ਆਪ ਹੀ ਵਧਾ ਦੇਣਾ ਹੈ। ਜੇ ਅਸੀਂ ਪਿਆਰ ਦੇ ਵਿੱਚ ਭਿੱਜ ਕੇ ਬੈਠੇ ਹੋਏ ਨਾ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕਰਦਿਆਂ ਦੇਰ ਨਹੀਂ ਲਾਉਣੀ। ਤਾਂ ਜੇ ਸ਼ੁਰੂਆਤੀ ਦਿਨਾਂ ਦੇ ਵਿੱਚ ਤੁਹਾਨੂੰ ਕੋਈ ਵੀ ਸਮੱਸਿਆ ਆਉਂਦੀ ਆ, ਨੀਂਦ ਘੇਰਾ ਪਾਉਂਦੀ ਆ, ਆਲਸ ਘੇਰਾ ਪਾਉਂਦਾ ਹੈ, ਤਾਂ ਤੁਸੀਂ ਇੱਕ ਵਾਰੀ 5 ਮਿੰਟ ਤੋਂ ਸ਼ੁਰੂਆਤ ਕਰੋ, 10 ਮਿੰਟ ਤੋਂ ਸ਼ੁਰੂਆਤ ਕਰ ਲਓ, 15 ਮਿੰਟ ਤੋਂ ਸ਼ੁਰੂਆਤ ਕਰ ਲਓ। ਗੁਰਬਾਣੀ ਦਾ ਪਾਠ ਕਰਕੇ, ਜੇ ਪਾਠ ਨਹੀਂ ਕਰ ਸਕਦੇ ਸ਼ਬਦ ਜਾਪ ਕਰਕੇ ਸੌਂ ਜਾਣਾ। guru ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ, ਇੱਕ ਵਾਰ ਅੰਮ੍ਰਿਤ ਵੇਲੇ ਉੱਠ ਕੇ ਗੁਰਮੰਤਰ ਜਾਪ ਕਰ ਲਿਆ, ਮੂਲ ਮੰਤਰ ਜਾਪ ਕਰਨਾ ਸ਼ੁਰੂ ਕਰ ਦਿੱਤਾ, ਫਿਰ ਤੁਸੀਂ ਅੰਮ੍ਰਿਤ ਵੇਲੇ ਦੇ ਵਿੱਚ ਸੌਂ ਹੀ ਨਹੀਂ ਪਾਓਗੇ। ਜੇ ਨੀਂਦ ਆਈ ਵੀ ਤਾਂ ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪਣੇ ਹਿਸਾਬ ਦੇ ਨਾਲ ਤੁਹਾਨੂੰ ਆਪੇ ਹੀ ਉਠਾ ਲੈਣਾ ਹੈ। ਸੋ ਇੱਕ ਵਾਰ ਸ਼ੁਰੂਆਤ ਕਰੋ ਤਾਂ ਸਹੀ, ਭਾਵੇਂ 5 ਮਿੰਟ ਤੋਂ ਕਰ ਲਓ, 5 ਮਿੰਟ ਹੀ ਵਾਹਿਗੁਰੂ ਜੀ ਦਾ ਜਾਪ ਕਰ ਲਓ, ਮੂਲ ਮੰਤਰ ਜੀ ਦਾ ਜਾਪ ਕਰ ਲਓ ਅਤੇ ਲਗਾਤਾਰ 40 ਦਿਨ ਦਾ ਬੈਣ ਲਾ ਲਓ ਤਾਂ ਸਾਰਿਆਂ ਨਾਲੋਂ ਵਧੀਆ ਗੱਲ ਆ। ਪਰ ਜੇਕਰ ਤੁਸੀਂ 40 ਦਿਨ ਦਾ ਨਹੀਂ ਲਾਉਣਾ ਚਾਹੁੰਦੇ ਤਾਂ 21-21 ਦਿਨ ਦਾ ਕਰਕੇ ਬੈਣ ਲਾਉਂਦੇ ਜਾਓ। ਇਹ ਜਦੋਂ ਬੈਣ ਇਸ ਕਰਕੇ ਕਹਿ ਰਹੇ ਆ ਕਿਉਂਕਿ ਜਦੋਂ ਆਪਾਂ ਆਪਣੇ ਆਪ ਦੇ ਉੱਤੇ ਕੋਈ ਬੈਨ ਲਾ ਲੈਂਦੇ ਹਾਂ ਵੀ ਹਾਂ ਭਾਈ ਮੈਂ ਇੰਨੇ ਦਿਨ ਉੱਠਣਾ, ਇੰਨੇ ਦਿਨ ਗੁਰੂ ਘਰੇ ਜਾਣਾ, ਤਾਂ ਫਿਰ ਆਪਾਂ ਜਾ ਪਾਉਂਦੇ ਹਾਂ। ਲਗਾਤਾਰ 21 ਦਿਨ ਵੀ ਉੱਠ ਲਿਆ ਤਾਂ ਫਿਰ ਕਦੇ ਵੀ ਨਾਗਾ ਨਹੀਂ ਪਵੇਗਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਦੇ ਨਾਗਾ ਪੈਣ ਹੀ ਨਹੀਂ ਦੇਣਗੇ। ਤਾਂ ਹਿੰਮਤ ਕਰਕੇ ਅੰਮ੍ਰਿਤ ਵੇਲੇ ਦੇ 5 ਮਿੰਟ ਸੰਭਾਲਣੇ ਸ਼ੁਰੂ ਕਰ ਦਿਓ। ਇਹ 5 ਮਿੰਟਾਂ ਦੀ ਬਰਕਤ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਹੌਲੀ ਹੌਲੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਦਾ ਵੇਲਾ ਆਪੇ ਹੀ ਵਧਾਉਂਦੇ ਜਾਣਾ ਹੈ। ਅਤੇ ਸਭ ਦੀਆਂ ਸ਼ੁਰੂਆਤਾਂ ਇਸੇ ਤਰ੍ਹਾਂ ਹੋਈਆਂ। ਆਪਾਂ ਸ਼ੁਰੂਆਤੀ ਦਿਨਾਂ ਦੇ ਵਿੱਚ 2.5-3 ਘੰਟੇ ਨਹੀਂ ਸੰਭਾਲਣ ਲੱਗ ਜਾਵਾਂਗੇ। ਇਹ ਤਾਂ ਕੋਈ ਵਿਰਲੇ ਮਨੁੱਖ ਹੁੰਦੇ ਨੇ ਜਿਨ੍ਹਾਂ ਦੇ ਉੱਤੇ ਵਾਹਿਗੁਰੂ ਜੀ ਦੀ ਕਿਰਪਾ ਹੁੰਦੀ ਆ। ਜੇਕਰ ਤੁਸੀਂ ਆਪਣੇ ਚੈਨਲ ਦੇ ਉੱਤੇ ਪਹਿਲੀਆਂ ਵੀਡੀਓ ਸੁਣੀਆਂ ਨੇ ਤਾਂ ਮੈਂ ਆਪਣੇ ਬਾਰੇ ਵੀ ਬਹੁਤ ਵੀਡੀਓ ਦੇ ਵਿੱਚ ਦੱਸਿਆ ਏ ਕਿ ਕਿਸ ਤਰ੍ਹਾਂ ਮੈਂ ਪਹਿਲਾਂ ਪਹਿਲ ਸਿਰਫ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੀ ਸਾਂ ਆਪਣੇ ਘਰ ਦੇ ਕੰਮਕਾਰ ਕਰਨ ਦੇ ਲਈ। ਇਹ ਹੁੰਦਾ ਸੀ ਕਿ ਬਸ ਘਰ ਦੇ ਕੰਮਕਾਰ ਕਰਨੇ ਆ, ਇਸ ਕਰਕੇ ਸਵੇਰੇ ਜਲਦੀ ਉੱਠਣਾ ਏ। ਪਤਾ ਨਹੀਂ ਕਿੰਨਾ ਸਮਾਂ ਇਸੇ ਤਰ੍ਹਾਂ ਦੁਨਿਆਵੀ ਕੰਮ ਧੰਦਿਆਂ ਦੇ ਵਿੱਚ ਹੀ ਅੰਮ੍ਰਿਤ ਵੇਲਾ ਗਵਾ ਦਿੱਤਾ, ਪਰ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਰਹੇ ਸਾਂ। ਇਸੇ ਕਰਕੇ ਹੀ ਸ਼ਾਇਦ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਤਰਸ ਕੀਤਾ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇੱਕ ਸ਼ਬਦ ਤੋਂ ਸ਼ੁਰੂਆਤ ਕਰਵਾਈ, ਇੱਕ ਸ਼ਬਦ ਦਾ ਜਾਪ ਕੀਤਾ। ਫਿਰ ਹੌਲੀ ਹੌਲੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜੋ ਜੋ ਭਾਇਆ ਉਹਨਾਂ ਨੇ ਉਸੇ ਤਰ੍ਹਾਂ ਸੇਵਾ ਕਰਵਾਈ। ਸੋ ਆਪਾਂ ਸ਼ੁਰੂਆਤ ਤਾਂ ਕਰੀਏ, ਯਕੀਨ ਕਰਕੇ ਜਾਣਿਓ ਜੇ ਮੈਂ ਸੱਚ ਕਹਿ ਰਹੀ ਹਾਂ, ਇੱਕ ਵਾਰ ਸਿਰਫ ਤੁਸੀਂ ਅੰਮ੍ਰਿਤ ਵੇਲੇ ਉੱਠਣਾ ਹੀ ਸ਼ੁਰੂ ਕਰ ਦਿਓ, ਭਾਵੇਂ ਆਪਣੇ ਦੁਨਿਆਵੀ ਕੰਮ ਧੰਦਿਆਂ ਕਰਕੇ ਉੱਠਣਾ ਸ਼ੁਰੂ ਕਰ ਦਿਓ। ਇਸ ਵੇਲੇ ਦੀ ਖਿੱਚ ਹੀ ਇੰਨੀ ਆ, ਇਸ ਵੇਲੇ ਦੀ ਪਾਵਰ ਹੀ ਇੰਨੀ ਆ ਕਿ ਤੁਹਾਨੂੰ ਆਪਣੇ ਆਪ guru ਚਰਨਾਂ ਦੇ ਨਾਲ ਜੋੜ ਲੈਣਾ ਹੈ। ਉੱਠ ਕੇ 5 ਵਾਰ ਹੀ ਵਾਹਿਗੁਰੂ ਦਾ ਨਾਮ ਜਪ ਲਓ, 50 ਵਾਰ ਜਪ ਲਓ, 500 ਵਾਰ ਜਪ ਲਓ, ਜਿੰਨੀ ਵਾਰ ਜਪ ਸਕਦੇ ਹੋ। ਉਹ ਸਿਆਣੇ ਕਹਿੰਦੇ ਨਾ, ਜਿੰਨਾ ਗੁੜ ਪਾਵਾਂਗੇ ਓਨਾ ਹੀ ਮਿੱਠਾ। ਬਸ ਜਿੰਨਾ ਨਾਮ ਜਪਾਂਗੇ ਭਲਾ ਸਾਡਾ ਹੀ ਹੋਣਾ ਏ, ਸਾਡੇ ਹੀ ਮਾੜੇ ਕਰਮ ਕੱਟੇ ਜਾਣੇ ਆ। ਇਹ ਹੱਥ ਜੋੜ ਕੇ ਬੇਨਤੀਆਂ ਪ੍ਰਵਾਨ ਕਰਨੀਆਂ, ਇਹਦੇ ਵਿੱਚ ਹੀ ਸਾਡੀ ਭਲਾਈ ਆ। ਜਿਵੇਂ ਸਾਨੂੰ ਦੁਨਿਆਵੀ ਕੰਮ ਧੰਦੇ ਕਰਨੇ ਬੜੇ ਜ਼ਰੂਰੀ ਲੱਗਦੇ ਆ, ਇਹ ਦੁਨਿਆਵੀ ਕਮਾਈ ਕਰਨੀ ਸਾਡੇ ਲਈ ਜ਼ਰੂਰੀ ਆ ਨਾ। ਆਪਾਂ ਕਹਿੰਦੇ ਆ ਵੀ ਜੇ ਅਸੀਂ ਇਹ ਕੰਮ ਧੰਦੇ ਨਾ ਕੀਤੇ, ਕਮਾਈ ਨਾ ਕੀਤੀ ਤਾਂ ਸਾਡੇ ਘਰ ਦਾ ਗੁਜ਼ਾਰਾ ਨਹੀਂ ਹੋਵੇਗਾ। ਉਸੇ ਤਰ੍ਹਾਂ ਨਾਮ ਦੀ ਕਮਾਈ ਵੀ ਬੜੀ ਜ਼ਰੂਰੀ ਆ, ਨਾਮ ਦੀ ਕਮਾਈ ਤੋਂ ਬਿਨਾਂ ਵੀ ਗੁਜ਼ਾਰਾ ਨਹੀਂ ਆ। ਅਤੇ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਦੀਨ ਦਿਆਲ ਇੰਨੇ ਦਿਆਲੂ, ਇੰਨੇ ਕਿਰਪਾਲੂ, ਉਹਨਾਂ ਨੇ ਤਾਂ ਸਾਨੂੰ ਇੰਨੇ ਕੰਮ ਸੌਖੇ ਕਰਕੇ ਦਿੱਤੇ ਆ, ਸਾਡੇ ਲਈ ਕੁਝ ਵੀ ਮੁਸ਼ਕਲ ਨਹੀਂ ਕੀਤਾ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਤੁਸੀਂ ਆਪਣੇ ਪਰਿਵਾਰ ਦੇ ਵਿੱਚ ਰਹਿੰਦਿਆਂ ਹੋਇਆਂ, ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦਿਆਂ ਹੋਇਆਂ ਨਾਮ ਜਪੋ। ਨਾਮ ਜਪਣ ਦੇ ਲਈ, ਭਜਨ ਬੰਦਗੀ ਕਰਨ ਦੇ ਲਈ ਸਾਨੂੰ ਆਪਣਾ ਪਰਿਵਾਰ ਛੱਡਣ ਦੀ ਲੋੜ ਨਹੀਂ ਆ, ਜੰਗਲਾਂ ਦੇ ਵਿੱਚ ਜਾਣ ਦੀ ਲੋੜ ਨਹੀਂ ਆ। ਪਰਿਵਾਰ ਦੇ ਵਿੱਚ ਰਹਿੰਦਿਆਂ ਹੋਇਆਂ, ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦਿਆਂ ਹੋਇਆਂ ਅਸੀਂ ਨਾਮ ਜਪ ਸਕਦੇ ਹਾਂ, ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਬਰਕਤ ਹਾਸਲ ਕਰ ਸਕਦੇ ਹਾਂ।